ਅੱਜ ਅਸੀਂ ਤੁਹਾਡੇ ਲਈ ਚਾਰ ਭੈਣਾਂ ਦੇ ਇਕੱਲੇ ਇਕੱਲੇ ਭਰਾ ਤੇ ਪੰਜਾਬ ਦੇ ਸਭ ਤੋਂ ਸੁਰੀਲੇ ਸਿੰਗਰ Surjit Bindrakhia ਦੀ ਜੀਵਨ ਕਹਾਣੀ ਲੈ ਕੇ ਆਏ ਹਾਂ। ਇਹਨਾਂ ਦੇ ਗਾਏ ਹੋਏ ਗਾਣੇ ਅੱਜ ਵੀ ਹਰ ਪੰਜਾਬੀ ਸੁਣਦਾ ਹੈ ਤੇ ਵੀਡੀਓ 'ਚ ਅਸੀਂ ਤੁਹਾਨੂੰ ਦੱਸਾਂਗੇ ਕਿ Surjit Bindrakhia ਜੀ ਕਿਵੇਂ ਸਿੰਗਰ ਬਣੇ, ਇਹਨਾਂ ਦਾ ਪਿੰਡ ਕਿਹੜਾ ਹੈ, ਕਦੋਂ ਇਹਨਾਂ ਦਾ ਵਿਆਹ ਹੋਇਆ ਸੀਗਾ, ਕਿੰਨੇ ਇਹਨਾਂ ਦੇ ਬੱਚੇ ਨੇ ਤੇ ਕਿਵੇਂ ਇਕਤਾਲੀ ਸਾਲ ਦੀ ਉਮਰ 'ਚ Bindrakhia ਸਾਹਿਬ ਦੀ ਡੈਥ ਹੋਈ। ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਵੀਡੀਓ 'ਚ ਮਿਲਣਗੇ, ਸੋ ਵੀਡੀਓ ਵੇਖਦੇ ਰਹੋ। ਸਭ ਤੋਂ ਪਹਿਲਾਂ ਜਨਮ ਦੀ ਗੱਲ ਕਰੀਏ ਤਾਂ ਇਹਨਾਂ ਦਾ ਜਨਮ ਪੰਦਰਾਂ ਅਪ੍ਰੈਲ ਉੱਨੀ ਸੌ ਬਾਹਠ ਨੂੰ ਜ਼ਿਲ੍ਹਾ ਰੂਪਨਗਰ ਨੇੜੇ ਪੈਂਦੇ ਪਿੰਡ ਬਿੰਦਰਖ 'ਚ ਹੋਇਆ। ਇਹਨਾਂ ਦੇ ਪਿਤਾ ਸਰਦਾਰ ਸੁੱਚਾ ਸਿੰਘ ਬੈਂਸ ਇੱਕ ਨਾਮੀ ਪਹਿਲਵਾਨ ਸੀਗੇ ਤੇ ਇਸੇ ਕਰਕੇ ਇਹਨਾਂ ਦੇ ਪਿਤਾ ਵੀ ਚਾਹੁੰਦੇ ਸੀਗੇ ਕਿ ਉਹਨਾਂ ਦਾ ਪੁੱਤਰ Surjit Bindrakhia ਪਹਿਲਵਾਨ ਹੀ ਬਣੇ। ਪਰ ਇਸ ਦੇ ਦੂਜੇ ਪਾਸੇ Bindrakhia ਸਾਹਿਬ ਨੂੰ ਤਾਂ ਗਾਉਣ ਦਾ ਬੜਾ ਸ਼ੌਂਕ ਸੀਗਾ ਤੇ ਇਸੇ ਕਰਕੇ ਇਹਨਾਂ ਨੇ ਆਪਣੇ ਸਕੂਲ ਕਾਲਜ ਵਿੱਚ ਜਦੋਂ ਵੀ ਕੋਈ ਗਾਉਣ ਦਾ ਮੌਕਾ ਮਿਲਿਆ ਤਾਂ ਇਹਨਾਂ ਕਦੀ ਵੀ ਉਹ ਮੌਕਾ ਨਹੀਂ ਛੱਡਿਆ। ਦੋਸਤੋ, ਗੱਲ ਜੇ ਵਿਆਹ ਦੀ ਕਰੀਏ ਤਾਂ ਇਹਨਾਂ ਦਾ ਵਿਆਹ ਸੰਨ ਉੱਨੀ ਸੌ ਨੱਬੇ ਨੂੰ ਪ੍ਰੀਤ ਕਮਲ ਨਾਲ ਹੁੰਦਾ ਹੈ। ਬੱਚਿਆਂ ਦੀ ਗੱਲ ਕਰੀਏ ਤਾਂ ਇਹਨਾਂ ਦੇ ਇੱਕ ਪੁੱਤਰ ਤੇ ਇੱਕ ਧੀ ਹੈ। ਇਹਨਾਂ ਦੇ ਪੁੱਤਰ ਗੀਤਾਜ Bindrakhia ਵੀ ਅੱਜ ਦੇ ਟਾਈਮ ਤੇ ਚੋਟੀ ਦੇ ਸਿੰਗਰ ਤੇ ਐਕਟਰ ਨੇ ਤੇ ਇਹਨਾਂ ਦੀ ਬੇਟੀ ਦਾ ਨਾਮ ਮੀਨਾਜ਼ Bindrakhia ਹੈ। ਦੋਸਤੋ, Bindrakhia ਸਾਹਿਬ ਨੂੰ ਆਪਣੇ ਪਿੰਡ ਨਾਲ ਵੀ ਬੜਾ ਪਿਆਰ ਸੀਗਾ, ਖੇਤੀ ਕਰਨਾ ਇਹਨਾਂ ਨੂੰ ਬਹੁਤ ਪਸੰਦ ਸੀਗਾ ਤੇ ਕਲਾਕਾਰ ਬਣਨ ਤੋਂ ਬਾਅਦ ਵੀ ਇਹ ਹੱਥੀਂ ਹੀ ਖੇਤੀ ਕਰਿਆ ਕਰਦੇ ਤੇ ਇੱਥੋਂ ਤੱਕ ਕਿ ਖਾੜਿਆਂ ਦੀ ਸਾਈ ਬੁੱਕ ਕਰਾਉਣ ਵਾਲੇ ਵੀ ਕਈ ਵਾਰ ਇਹਨਾਂ ਪਿੱਛੇ ਖੇਤ ਹੀ ਜਾਂਦੇ। ਦੋਸਤੋ, Surjit Bindrakhia ਦਾ ਸੁਭਾਅ ਬਹੁਤ ਖੁੱਲਾ ਤੇ ਨਿੱਘਾ ਸੀਗਾ। ਇਹਨਾਂ ਦੇ ਵਾਈਫ ਨੇ ਇੱਕ ਇੰਟਰਵਿਊ 'ਚ ਦੱਸਿਆ ਕਿ ਉਹ ਕਹਿੰਦੇ ਹੁੰਦੇ ਸੀ ਕਿ ਮੈਨੂੰ ਸ਼ੋਹਰਤ ਤੇਰੇ ਕਰਕੇ ਮਿਲੀ ਹੈ ਤੇ ਪੈਸਾ ਬੱਚਿਆਂ ਕਰਕੇ। ਦੋਸਤੋ, ਗੱਲ ਜੇ Bindrakhia ਸਾਹਿਬ ਦੇ ਮਿਊਜ਼ਿਕ ਕਰੀਅਰ ਦੀ ਕਰੀਏ ਤਾਂ ਸਭ ਤੋਂ ਪਹਿਲਾਂ ਇਹਨਾਂ ਨੇ ਪੰਜਾਬੀ ਫਿਲਮ ਅਣਖ ਜੱਟਾਂ ਦੀ 'ਚ ਇੱਕ ਗਾਣਾ ਗਾਇਆ ਸੀ। ਇਸ ਗਾਣੇ ਦਾ ਨਾਂ ਸੀ ਬਾਣੀਏ ਨੇ ਜੱਟ। ਇਸ ਤੋਂ ਬਾਅਦ ਇਹਨਾਂ ਨੇ ਆਪਣੇ ਵੀ ਕਾਫੀ ਸੁਪਰ ਹਿੱਟ ਗਾਣੇ ਗਾਏ, ਜਿਵੇਂ ਕਿ ਤੇਰਾ ਮੁਖੜਾ ਵੇਖ ਕੇ, ਜੱਟ ਦੀ ਪਸੰਦ ਜੱਟ ਨੇ ਵਿਆਹੁਣੀ ਹੈ, ਤੇਰੇ 'ਚ ਤੇਰਾ ਯਾਰ ਬੋਲਦਾ ਤੇ ਸਾਨੂੰ ਟੇਢੀ ਟੇਢੀ ਤੱਕਦੀ ਐ ਤੂੰ। ਦੋਸਤੋ, Bindrakhia ਸਾਹਿਬ ਦੇ ਇਹ ਗਾਣੇ ਅੱਜ ਦੇ ਟਾਈਮ ਵੀ ਸੁਪਰ ਡੂਪਰ ਹਿੱਟ ਨੇ। ਅੱਜ ਵੀ ਲੋਕ ਇਹਨਾਂ ਦੇ ਗਾਣੇ ਸੁਣਦੇ ਨੇ ਤੇ ਬਹੁਤ ਪਿਆਰ ਦਿੰਦੇ ਨੇ। ਤੇ ਆਪਣੇ ਟਾਈਮ 'ਚ ਇਹਨਾਂ ਦੀ ਐਨੀ ਚੜਾਈ ਸੀਗੀ ਕਿ ਇੱਕ ਦਿਨ 'ਚ ਇਹ ਚਾਰ ਚਾਰ ਅਖਾੜੇ ਵੀ ਲਾਉਂਦੇ ਸੀਗੇ। ਲੋਕਾਂ ਨੂੰ Surjit Bindrakhia ਦੇ ਲਾਈਵ ਗਾਣੇ ਸੁਣਨਾ ਕਾਫੀ ਪਸੰਦ ਸੀ। ਜਿੱਥੇ ਵੀ ਕਿਧਰੇ ਅਖਾੜਾ ਲੱਗਦਾ ਤਾਂ ਉੱਥੇ ਵੱਡੀ ਗਿਣਤੀ 'ਚ ਇਕੱਠ ਹੋਇਆ ਕਰਦਾ। ਦੋਸਤੋ, ਇਹਨਾਂ ਦਾ ਗੀਤ ਦੁਪੱਟਾ ਤੇਰਾ ਸੱਤ ਰੰਗ ਦਾ ਅੱਜ ਤੱਕ ਵੀ ਟ੍ਰੈਂਡਿੰਗ 'ਚ ਚੱਲਦਾ ਹੈ। ਦੋਸਤੋ, ਗੱਲ ਜੇ Surjit Bindrakhia ਦੀ ਡੈਥ ਦੀ ਕਰੀਏ ਤਾਂ ਇਹਨਾਂ ਦੇ ਪਤਨੀ ਨੇ ਸਾਲ ਦੋ ਹਜ਼ਾਰ ਉੱਨੀ 'ਚ ਕੀਤੀ ਇੱਕ ਇੰਟਰਵਿਊ ਦੌਰਾਨ ਦੱਸਿਆ ਕਿ ਜਿਸ ਦਿਨ ਉਹਨਾਂ ਦੀ ਡੈਥ ਹੋਈ ਉਸ ਤੋਂ ਇੱਕ ਦਿਨ ਪਹਿਲਾਂ ਉਹ ਬਿਲਕੁਲ ਠੀਕ ਸੀਗੇ। ਜਦੋਂ ਰਾਤ ਪਈ ਉਦੋਂ ਵੀ ਉਹ ਚੰਗੇ ਭਲੇ ਹੀ ਸੁੱਤੇ ਸੀਗੇ, ਪਰ ਜਦੋਂ ਸਵੇਰ ਹੁੰਦੀ ਹੈ ਤਾਂ ਉਹ ਉੱਠਦੇ ਨਹੀਂ ਤੇ ਜਦੋਂ Surjit Bindrakhia ਸਾਹਿਬ ਨੂੰ ਉਠਾਉਂਦੇ ਨੇ ਤਾਂ ਉਹ ਕੋਈ ਵੀ ਰਿਐਕਸ਼ਨ ਨਹੀਂ ਦਿੰਦੇ। ਤੇ ਫਿਰ ਜਦੋਂ ਡਾਕਟਰਸ ਨੂੰ ਸੱਦਿਆ ਜਾਂਦਾ ਹੈ ਤਾਂ ਡਾਕਟਰਾਂ ਵੱਲੋਂ ਜਦੋਂ ਚੈੱਕ ਕੀਤਾ ਜਾਂਦਾ ਹੈ ਤਾਂ ਉਦੋਂ ਪਤਾ ਲੱਗਦਾ ਹੈ ਕਿ ਉਹ ਇਸ ਦੁਨੀਆ 'ਚ ਨਹੀਂ ਰਹੇ। ਇਹਨਾਂ ਦੀ ਡੈਥ ਸਤਾਰਾਂ ਦਸੰਬਰ ਦੋ ਹਜ਼ਾਰ ਤਿੰਨ 'ਚ ਹੋਈ। ਇਕਤਾਲੀ ਸਾਲ ਇਹਨਾਂ ਦੀ ਉਮਰ ਸੀਗੀ ਜਦੋਂ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਪਰ ਆਪਣੇ ਗਾਣਿਆਂ ਕਰਕੇ ਅੱਜ ਵੀ Bindrakhia ਲੋਕਾਂ ਦੇ ਦਿਲਾਂ 'ਚ ਅਮਰ ਨੇ, ਕਿਉਂਕਿ ਇਹਨਾਂ ਦਾ ਮੇਰੇ ਵਰਗੀ ਗਾਣਾ ਅੱਜ ਸਾਲ ਦੋ ਹਜ਼ਾਰ ਪੱਚੀ 'ਚ ਵੀ ਇੰਨਾ ਮਸ਼ਹੂਰ ਹੈ ਕਿ ਲੋਕ ਇਹਨਾਂ ਦੇ ਗਾਣਿਆਂ ਤੇ ਵੀਡੀਓਜ਼ ਪਾਉਂਦੇ ਨੇ। ਸੋ ਬਾਕੀ ਤੁਹਾਨੂੰ Surjit Bindrakhia ਦਾ ਕਿਹੜਾ ਗਾਣਾ ਸਭ ਤੋਂ ਘੈਂਟ ਲੱਗਦਾ ਹੈ, ਕਮੈਂਟ ਕਰਕੇ ਦੱਸਿਓ ਤੇ ਜਾਣਕਾਰੀ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ।